ਜਿਹੜਾ Charanjit Brar ਵੱਲੋਂ ਬੜੀ 2-3 ਦਿਨ ਤੋਂ ਬਿਆਨਬਾਜ਼ੀ ਜਿਹੜੀ ਉਹ ਕੀਤੀ ਜਾ ਰਹੀ ਆ ਵੀ Bunty Romana ਜਿਹੜਾ ਹੈਗਾ ਉਹ ਪਾਰਟੀ ਦਾ ਨੁਕਸਾਨ ਕਰ ਰਿਹਾ। ਮੈਂ ਉਹਨਾਂ ਦੀ ਨੌਲੇਜ ਦੇ ਲਈ ਕੁਝ ਅੰਕੜੇ ਆ ਸਾਡੇ ਕੋਲੇ, ਮੈਂ ਦੱਸਣਾ ਚਾਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ 2014 ਦੇ ਵਿੱਚ ਜਿਹੜੀ SOI ਦੀ ਇਲੈਕਸ਼ਨ ਲੜਨ ਦੇ ਲਈ Bunty Romana ਜੀ ਨੂੰ ਇੰਚਾਰਜ ਲਾਇਆ ਗਿਆ, ਉਹਨਾਂ ਦੀ ਦੇਖ ਰੇਖ ਦੇ ਹੇਠ ਜਿਹੜੀ ਆ ਪਾਰਟੀ ਨੇ ਇਲੈਕਸ਼ਨ ਲੜਿਆ। SOI ਜਿਹਨੂੰ ਕਿ ਸਿਰਫ 50-60 ਜਾਂ ਹੱਦ 100 ਵੋਟ ਪੈਂਦੀ ਸੀ, ਉਹ ਸਿਰਫ ਤੇ ਸਿਰਫ 56 ਵੋਟਾਂ ਤੇ ਹਾਰੀ ਉੱਥੇ। ਔਰ 2014 ਤੋਂ ਬਾਅਦ ਜਦੋਂ ਚੇਅਰਮੈਨ ਲਗਾਇਆ ਗਿਆ, 2015 ਦੇ ਵਿੱਚ ਪਾਰਟੀ ਨੇ ਇਲੈਕਸ਼ਨ ਲੜੀ ਔਰ 1500 ਪਲੱਸ ਵੋਟਾਂ ਦੇ ਉੱਤੇ SOI ਆ ਜਿਹੜੀ ਉਹ ਜਿੱਤ ਕੇ ਆਈ ਆ। ਕੀ ਇਹ ਮਿਹਨਤ ਦਾ ਸਿਲਾ ਨਹੀਂ ਸੀਗਾ? ਕੀ ਇਹ Bunty ਰੋਮਾਣੇ ਦੀ ਮਿਹਨਤ ਨਹੀਂ ਦਿਖ ਰਹੀ ਸੀ? ਉਸ ਤੋਂ ਬਾਅਦ ਜਦੋਂ ਹਲਕਾ ਖਾਲੀ ਹੋ ਗਿਆ 2017 ਦੀ ਸਿਰਫ 2 ਮਹੀਨੇ ਪਹਿਲਾਂ ਜਿਹੜੀ ਵਾਗਡੋਰ ਆ ਉਹ Bunty Romana ਨੂੰ ਦਿੱਤੀ ਗਈ, ਕਿਉਂਕਿ ਵਿਧਾਇਕ ਸੀ ਜਿਹੜੇ ਦੀਪ ਮਲਹੋਤਰਾ ਜੀ, ਉਹ ਜਿਹੜਾ ਹੈਗਾ ਉਹ ਇਲੈਕਸ਼ਨ ਲੜਨ ਤੋਂ ਇਨਕਾਰੀ ਹੋ ਗਏ। ਔਰ 2017 ਚ ਫਰੀਦਕੋਟ ਦੇ ਵਿੱਚ ਸਿਰਫ, ਕਿਉਂਕਿ ਉਸ ਤੋਂ ਪਹਿਲਾਂ Bunty Romana ਨੂੰ ਨਹੀਂ ਸੀ ਵੀ ਮੈਂ ਇਲੈਕਸ਼ਨ ਲੜਨਾ ਜਾਂ ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰੂੰਗਾ, ਸਿਰਫ 2 ਮਹੀਨੇ ਕੰਮ ਕਰਕੇ ਤਕਰੀਬਨ 32,600 ਵੋਟ ਆ ਜਿਹੜੀ ਉਹ ਹਲਕੇ ਦੇ ਵਿੱਚ ਪਈ। ਔਰ ਉਸ ਤੋਂ ਬਾਅਦ ਪੂਰੀ ਜੀ ਜਾਨ ਨਾਲ ਮਿਹਨਤ ਕੀਤੀ। 2022 ਦੇ ਅੰਦਰ ਵੀ ਜਿਹੜੀ ਇੰਨੀ ਹਵਾ ਆਮ ਆਦਮੀ ਪਾਰਟੀ ਦੀ ਚੱਲ ਰਹੀ ਸੀ, ਉਸ ਦੇ ਵਿੱਚ ਵੀ 36,687 ਵੋਟਾਂ ਲੈ ਕੇ ਜਿਹੜਾ ਤੀਸਰੇ ਨੰਬਰ ਤੇ, ਦੂਸਰੇ ਨੰਬਰ ਤੇ ਸੌਰੀ, Bunty Romana ਜੀ ਆਏ। ਔਰ ਉਸ ਤੋਂ ਲੈ ਕੇ ਅੱਜ ਤੱਕ ਪਾਰਟੀ ਨਾਲ ਹਰ ਟਾਈਮ ਹਰ ਵਰਕਰ ਦੇ ਨਾਲ ਹਰ ਵਰਕਰ ਦੀ ਬਾਂਹ ਫੜੀ। Punjab ਦੇ ਅੰਦਰ ਕਿਤੇ ਵੀ ਕੋਈ ਵੀ ਜ਼ਰੂਰਤ ਪਈ ਆ ਤਾਂ Bunty Romana ਸਭ ਤੋਂ ਅੱਗੇ ਹੋ ਕੇ ਉਹ ਪਾਰਟੀ ਦੇ ਲਈ, ਹਿੱਤਾਂ ਦੇ ਲਈ ਕੰਮ ਕਰਦਾ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ SOI ਦਾ ਇੰਚਾਰਜ ਲਗਾ ਕੇ ਅੱਜ ਉਹ Punjab ਦੇ ਵਿੱਚ ਇਸ ਅਹੁਦੇ ਤੇ ਪਹੁੰਚ ਚੁੱਕਿਆ ਕਿ Bunty Romana ਜੀ ਆਪਦੀ ਛਵੀ ਨੂੰ ਪੂਰੇ Punjab ਦੇ ਅੰਦਰ ਫੈਲਾ ਚੁੱਕੇ ਨੇ। ਔਰ ਜਿਹੜੇ ਵਿਰੋਧੀ ਪਾਰਟੀਆਂ ਦੀਆਂ ਉਂਗਲਾਂ ਦੇ ਉੱਪਰ ਚੜ੍ਹ ਕੇ ਜਿਹੜੇ ਲੀਡਰ ਪਾਰਟੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਆਸਤੀਨ ਦੇ ਸੱਪ ਆ ਨਾ, ਇਹਨਾਂ ਦੀ ਵੀ ਪਛਾਣ ਸਾਨੂੰ ਨਾਲ ਨਾਲ ਕਰਨੀ ਪੈਣੀ ਆ। ਆ ਜਿਹੜੀ ਹੈਗੀ ਆ ਇਸ ਟਾਈਮ 2022 ਜਿਹੜਾ ਹੈਗਾ 2024 ਦੇ ਵਿੱਚ ਬਾਈ ਇਲੈਕਸ਼ਨਾਂ ਹੋਣੀਆਂ, ਇਹ ਵੀ ਆਮ ਆਦਮੀ ਪਾਰਟੀ ਦੀ ਉਂਗਲ ਦੇ ਉੱਪਰ ਚੜ੍ਹ ਕੇ ਹਲਕਾ ਗਿੱਦੜਬਾਹਾ ਤੋਂ ਟਿਕਟ ਭਾਲਣ ਦੀ ਕੋਸ਼ਿਸ਼ ਕਰ ਰਿਹਾ Charanjit Brar। ਔਰ ਅਸੀਂ ਜਿਹੜਾ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਇਹਨੂੰ ਪਾਰਟੀ ਚੋਂ ਕੱਢਣਾ ਨਹੀਂ, ਇਹ ਪਾਰਟੀ ਚੋਂ ਭੱਜਣਾ ਚਾਹੀਦਾ। ਕੱਢਣ ਦੀ ਕਾਹਲੀ ਸਾਨੂੰ ਨਹੀਂ ਕਰਨੀ ਚਾਹੀਦੀ, ਇਹਨੂੰ ਪਾਰਟੀ ਦੇ ਵਿੱਚੋਂ ਭੱਜਣਾ ਚਾਹੀਦਾ। ਫਿਰ ਅਸੀਂ ਪੁੱਛਾਂਗੇ ਜੇ ਇੰਨਾ ਹੀ ਹਿੱਤ ਸੀ ਜਿਹੜਾ ਰੋਂਦਾ ਵੀ ਮੇਰੀਆਂ ਤਖਤੀਆਂ ਪੱਟ ਕੇ ਜਿਹੜਾ ਹੈਗਾ ਦਫ਼ਤਰ ਦੇ ਵਿੱਚੋਂ ਬਾਹਰ ਸਿੱਟਤੀਆਂ, ਮੈਂ ਤਾਂ ਸੁਖਬੀਰ ਸਿੰਘ ਬਾਦਲ ਦੀ ਹਜੇ ਫੋਟੋ ਨਹੀਂ ਲਾਈ। ਇਹ ਜਿਹੜੇ ਹੈਗੇ ਆ ਇਹ ਮਗਰਮੱਛ ਦੇ ਜਿਹੜੇ ਹੰਝੂ ਵਹਾ ਰਿਹਾ ਅੱਜ, ਇਹ ਸਿਰਫ ਤੇ ਸਿਰਫ ਦੂਜੀਆਂ ਪਾਰਟੀਆਂ ਦੇ ਚੜ੍ਹ ਕੇ ਏਜੰਸੀਆਂ ਦੇ ਬੰਦੇ ਪੈਦਾ ਹੋ ਕੇ ਜਿਹੜੀ ਖੇਤਰੀ ਪਾਰਟੀ ਆ ਉਹਨੂੰ ਖੋਰਾ ਲਾਉਣਾ ਚਾਹੁੰਦੇ ਆ। ਸਰਦਾਰ ਪਰਮਬੰਸ ਸਿੰਘ Bunty Romana ਇੱਕ ਐਸਾ ਲੀਡਰ ਆ ਜਿਹੜਾ ਹਰ ਇੱਕ ਵਰਕਰ ਦੇ ਦੁੱਖ ਸੁੱਖ ਦੇ ਵਿੱਚ ਖੜਦਾ, ਹਰ ਇੱਕ ਵਰਕਰ ਦੀ ਮੁਸੀਬਤ ਦੇ ਨਾਲ ਉਹ ਜਿਹੜਾ ਹੈਗਾ ਆਪਦੀ ਮੁਸੀਬਤ ਸਮਝ ਕੇ ਉਹ ਲੜਾਈ ਲੜਦਾ। ਔਰ ਪੰਜਾਬ ਦੇ ਅੰਦਰ ਜਿਹੜਾ ਅੱਜ ਪਰਮਬੰਸ ਸਿੰਘ Bunty Romana ਜੀ ਦਾ ਨਾਮ ਆ, ਉਹ ਜਿਹੜੇ ਵਿਰੋਧੀ ਆ ਉਹਨਾਂ ਨੂੰ ਹਜਮ ਨਹੀਂ ਆ ਰਿਹਾ।
ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਆਪਣੀਆਂ ਨਾਕਾਮੀਆਂ ਛੁਪਾਉਣ ਵਿੱਚ ਲੱਗੇ ਹੋਏ ਨੇ ਜਾਂ ਫਿਰ ਇਹਨਾਂ ਤੇ ਆਪਦਾ ਜਿਹੜਾ ਨਾਕਾਮੀਆਂ ਦਾ ਭਾਂਡਾ ਇਹਨਾਂ ਤੇ ਭੰਨਣਾ ਚਾਹੁੰਦੇ ਆ?
ਦੇਖੋ, ਕੋਈ ਵੀ ਪਾਰਟੀ ਨੂੰ ਤੁਸੀਂ ਲੈ ਲਓ, ਚਾਹੇ ਕਾਂਗਰਸ ਆ, ਆਪ ਆ ਜਾਂ ਵਿਰੋਧੀ ਗਰਮ ਖਿਆਲੀ ਆ ਜਾਂ ਹੋਰ ਧੜੇਬੰਦੀਆਂ, ਉਹਨਾਂ ਨੂੰ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਹੀ ਕਿਉਂ ਦਿਖ ਰਿਹਾ? ਕਿਉਂ ਦਿਖ ਰਿਹਾ ਸੁਖਬੀਰ ਸਿੰਘ ਬਾਦਲ? ਸੁਖਬੀਰ ਸਿੰਘ ਬਾਦਲ ਨੂੰ ਤਕਰੀਬਨ 8-9 ਸਾਲ ਹੋ ਗਏ ਸੱਤਾ ਤੋਂ ਬਾਹਰ ਹੋਇਆਂ ਨੂੰ, ਠੀਕ ਹੈ। ਅੱਜ ਵੀ ਜਿਹੜਾ ਹੈਗਾ ਇੰਨਾ ਕਿਉਂ ਖੌਫ ਆ? ਇਹ ਖੌਫ ਆ, ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ, ਇਹ ਖੌਫ ਆ ਵੀ ਖੇਤਰੀ ਪਾਰਟੀ ਹੈ ਜਿਹੜੀ ਉਹ ਸਟਰੋਂਗ ਨਾ ਹੋਵੇ, ਕਿਉਂਕਿ ਪੰਜਾਬ ਦੇ ਅੰਦਰ ਜੇ ਪੰਜਾਬ ਨੂੰ ਬਚਾ ਸਕਦੀ ਹੈ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਜਵਾਨੀ ਨੂੰ, ਤਾਂ ਉਹ ਸਿਰਫ ਤੇ ਸਿਰਫ ਪੰਜਾਬ ਦੀ ਖੇਤਰੀ ਪਾਰਟੀ ਆ। ਔਰ ਉਹ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਕਿਸਾਨੀ ਦੀ, ਹਮੇਸ਼ਾ ਜਵਾਨੀ ਦੀ ਜਿਹੜੀ ਆ ਉਹ ਗੱਲ ਕੀਤੀ ਆ। ਤਾਂ ਜੋ ਜਿਹੜਾ ਇਸ ਟਾਈਮ ਜੇ ਸੱਤਾ ਹੀ ਹਥਿਆਉਣੀ ਹੁੰਦੀ ਤਾਂ ਬੀਜੇਪੀ ਨਾਲ ਅਲਾਈਅੰਸ ਕਰਕੇ ਜਿਵੇਂ ਮਰਜ਼ੀ ਅਸੀਂ 5 ਤੋਂ 7 ਸੀਟਾਂ ਕੱਢ ਸਕਦੇ ਸੀ ਅੱਜ ਪੰਜਾਬ ਦੇ ਅੰਦਰ, ਪਰ ਨਹੀਂ, ਪਹਿਲ ਸਾਡੀ ਹੈ ਜਿਹੜੀ ਉਹ ਜਿਹੜੀ ਪੰਜਾਬ ਦੇ ਹਿੱਤ ਆ। ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ ਔਰ ਜੋ ਚੀਜ਼ਾਂ ਪੰਜਾਬ ਦਾ ਨੁਕਸਾਨ ਕਰਨੀਆਂ ਉਹਦਾ ਡਟ ਕੇ ਵਿਰੋਧ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ।
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ Bunty Romana ਦੇ ਵਾਧੇ ਉਤਾਨ, ਪਾਰਟੀ ਵਿੱਚ ਵਾਧੇ ਸਥਾਨ ਨੂੰ ਦੇਖਦੇ ਹੋਏ ਕਿਤੇ ਉਹਨਾਂ ਵੱਲੋਂ ਇਹ ਸਿਰਫ ਜੈਲਸੀ ਦੇ ਤੌਰ ਤੇ ਬਿਆਨ ਦਿੱਤੇ ਜਾ ਰਹੇ ਨੇ?
ਇਹੀ ਚੀਜ਼ਾਂ ਹੀ ਸਾਹਮਣੇ ਆ ਰਹੀਆਂ। ਜਿਹੜਾ ਹੈਗਾ ਇਹ ਸਿਰਫ ਜੈਲਸੀ ਆ, ਕਿਉਂਕਿ Bunty Romana ਨੇ ਜੋ ਮੁਕਾਮ ਆਪਦਾ ਹਾਸਲ ਕੀਤਾ ਉਹ ਪਾਰਟੀ ਦੇ ਅੰਦਰ ਮਿਹਨਤ ਕਰਕੇ। ਕੋਈ ਵੀ ਪਾਰਟੀ ਆ, ਕਿਸੇ ਵੀ ਪਾਰਟੀ ਦਾ ਕੋਈ ਵੀ ਲੀਡਰ ਆ ਜਾਂ ਵਰਕਰ ਆ, ਜੇ ਉਹ ਮਿਹਨਤ ਕਰਕੇ ਉੱਠ ਕੇ ਉੱਪਰ ਆਉਂਦਾ, ਉਹ ਕਿਸੇ ਲੀਡਰ ਦੀ, ਕਿਸੇ ਆਗੂ ਦੀ ਨਿਗਾਹ ਦੇ ਵਿੱਚ ਆਉਂਦਾ। ਅੱਜ ਵੀ ਸਾਨੂੰ, ਕਿਉਂਕਿ Bunty Romana ਦੀ ਇੱਕ ਆਦਤ ਆ, ਉਹਨੇ ਆਪਦੇ ਵਰਕਰ ਤਗੜੇ ਕੀਤੇ ਆ, ਉਹਨੇ ਆਪਦੇ ਨਾਲ ਦੇ ਸਾਥੀ, ਆਪਦੇ ਭਰਾ ਤਗੜੇ ਕੀਤੇ ਆ, ਕਿਉਂਕਿ ਉਹ ਸਾਨੂੰ ਹਮੇਸ਼ਾ ਹੀ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਤੁਸੀਂ ਪਾਰਟੀ ਦੀਆਂ ਦਿੱਤੀਆਂ ਹੋਈਆਂ ਜ਼ਿੰਮੇਵਾਰੀਆਂ ਨੂੰ ਤਨਦੇਹੀ ਨਾਲ ਨਿਭਾਇਆ ਕਰੋ, ਕੋਈ ਪਤਾ ਨਹੀਂ ਲੱਗਦਾ ਕਦੋਂ ਕਿਹੜੇ ਵਰਕਰ ਦੇ ਉੱਤੇ ਪਾਰਟੀ ਨੇ ਹੱਥ ਰੱਖ ਦੇਣਾ। ਉਹ ਇਹ ਚੀਜ਼ ਨਹੀਂ ਕਹਿੰਦੇ ਵੀ ਪਾਰਟੀ ਦਾ ਜੇ ਮੈਂ ਲੀਡਰ ਆ ਤੇ ਇਲੈਕਸ਼ਨ ਵੀ ਮੈਂ ਹੀ ਲੜਨਾ, ਉਹ ਕਹਿੰਦੇ ਵੀ ਤੁਹਾਡੇ ਚੋਂ ਵੀ ਕੋਈ ਨਿਕਲ ਕੇ ਲੀਡਰ ਅੱਗੇ ਆ ਸਕਦਾ। ਉਹ ਕਿੰਗ ਮੇਕਰ ਆ ਯਾਰ, ਜਿਹੜਾ Bunty Romana ਉਹ ਕਿੰਗ ਮੇਕਰ ਆ। ਔਰ ਉਹਨੇ ਪੰਜਾਬ ਦੇ ਅੰਦਰ ਹੁਣ ਸਰਬਜੀਤ ਸਿੰਘ ਝਿੰਜਰ ਆ ਜਿਹੜਾ ਯੂਥ ਦਾ ਪੰਜਾਬ ਦਾ ਆਗੂ ਆ, ਇਹ ਕਿੱਥੋਂ ਪੈਦਾ ਹੋਇਆ? ਇਹ ਵੀ ਐਸਓਆਈ ਚੋਂ ਪੈਦਾ ਹੋਇਆ ਨਾ। ਐਸਓਆਈ ਉੱਥੇ ਜਿੱਤੀ ਆ, ਐਸਓਆਈ ਨੇ ਬੜੇ ਲੀਡਰ ਪੈਦਾ ਕੀਤੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ। ਐਸਓਆਈ ਦੇ ਲੀਡਰ ਆ ਜਾਂ ਜੋ ਹੋਰ ਸਟੂਡੈਂਟ ਆਰਗੇਨਾਈਜੇਸ਼ਨ ਦੇ ਜਿਹੜੇ ਲੀਡਰ ਆ, ਉਹ ਇਲੈਕਸ਼ਨ ਲੜਦੇ ਆ। ਉਹ ਇੱਕ ਮੁੱਢ ਬੰਨਿਆ Bunty ਰੋਮਾਣੇ ਨੇ। ਅੱਜ ਉਹ ਸਰਬਜੀਤ ਝਿੰਜਰ ਪੂਰੇ ਪੰਜਾਬ ਦੀ ਵਾਗਡੋਰ ਸੰਭਾਲ ਰਿਹਾ। ਅੱਜ ਸਾਡੇ ਨਾਲ ਯੂਥ ਦਾ ਪ੍ਰਧਾਨ ਬੈਠਾ। ਕੱਲ੍ਹ ਨੂੰ ਕਿਸੇ ਵੀ ਪਾਰਟੀ ਨੇ ਬੰਦਾ ਵੇਖ ਕੇ, ਸਤੀਸ਼ ਗਰੋਵਰ ਜੀ ਬੈਠੇ ਆ, ਕਿਸੇ ਨੂੰ ਵੀ ਜਾਂ ਸਾਡੇ ਜਾਂ ਕੋਈ ਆਮ ਵਰਕਰ ਆ, ਕਿਸੇ ਦੇ ਵੀ ਸਿਰ ਦੇ ਉੱਤੇ ਹੱਥ ਰੱਖ ਕੇ ਪਾਰਟੀ ਮੂਹਰੇ ਲਿਆ ਸਕਦੀ ਆ। ਪਰ ਉਹਨਾਂ ਨੇ ਹਮੇਸ਼ਾ ਸਾਨੂੰ ਇੱਕੋ ਗੱਲ ਕਹੀ ਆ, ਤੁਸੀਂ ਪਾਰਟੀ ਦੇ ਲਈ ਦਿਨ ਰਾਤ ਚੜ੍ਹਦੀ ਕਲਾ ਦੇ ਵਿੱਚ ਕੰਮ ਕਰਨਾ, ਔਰ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਔਰ Bunty Romana ਜੀ ਨੂੰ ਇੰਨਾ ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਹਰ ਟਾਈਮ ਜਿੱਥੇ ਤੁਸੀਂ ਡਿਊਟੀ ਲਾਓਗੇ, ਹਰ ਟਾਈਮ ਪਾਰਟੀ ਦੇ ਲਈ ਜਿਹੜਾ ਹੈਗਾ ਦਿਨ ਪੋ ਰਾਤ ਇੱਕ ਕਰਕੇ ਮਿਹਨਤ ਕਰਾਂਗੇ।
ਅਮਨ ਜੀ, ਇੱਕ ਉਹਨਾਂ ਨੇ ਇਹ ਵੀ ਉਹਨਾਂ ਗੱਲ ਲਾਇਆ ਸੀ, ਜਿਵੇਂ ਖਡੂਰ ਸਾਹਿਬ ਦੀ ਸੀਟ ਹੈ ਤੇ ਫਰੀਦਕੋਟ ਦੀ ਸੀਟ ਹੈ, ਵੀ ਇੱਥੇ ਕਿਹਾ ਗਿਆ ਸੀ ਵੀ ਆਪਾਂ ਨਾ ਉਮੀਦਵਾਰ ਲੜ ਗਏ, ਪਰ Bunty Romana ਵੱਲੋਂ ਸਰਬਜੀਤ ਦੇ ਜਾਣ ਬੁੱਝ ਕੇ ਵੀ ਆਪਣਾ ਕੈਂਡੀਡੇਟ ਖੜਾ ਕੀਤਾ ਗਿਆ ਜੀ।
ਦੇਖੋ, ਇਹ ਪਾਰਟੀ ਦੇ ਫੈਸਲੇ ਹੁੰਦੇ ਆ, ਕੋਰ ਕਮੇਟੀਆਂ ਦੇ ਫੈਸਲੇ ਆ, ਇਹਦੇ ਵਿੱਚ ਇੱਕ ਇੰਡੀਵਿਜੂਅਲ ਬੰਦੇ ਦਾ ਕੋਈ ਫੈਸਲਾ ਨਹੀਂ ਹੁੰਦਾ। ਜੇ ਪਾਰਟੀ ਨੇ ਇਲੈਕਸ਼ਨ ਲੜਨ ਦੀ ਉੱਥੇ ਹਾਮੀ ਭਰੀ ਆ ਤਾਂ ਉਹ ਪਾਰਟੀ ਦਾ ਫੈਸਲਾ ਸੀ, ਕਿਸੇ ਇੱਕ ਬੰਦੇ ਦਾ ਫੈਸਲਾ ਨਹੀਂ ਸੀਗਾ।
ਇੱਕ ਨਾਲ ਨਾਲ ਇਹ ਵੀ ਸਵਾਲ, ਅਨੁਸ਼ਾਸਨ ਕਮੇਟੀ ਤੇ ਜਿਹੜਾ ਕਮੇਟੀ ਝੁੰਝਰ ਕਮੇਟੀ ਸੀ, ਉਹਨਾਂ ਵੱਲੋਂ ਜਿਹੜਾ ਮਤੇ ਪਾਏ ਗਏ ਸੀ ਜਾਂ ਫੈਸਲੇ ਲਏ ਗਏ ਸੀਗੇ, ਉਹਦੀ ਫਾਈਲ ਕਹਿੰਦੇ ਵੀ Bunty Romana ਆਪਦੇ ਸੁਖਬੀਰ ਬਾਦਲ ਤੱਕ ਪਹੁੰਚਣ ਨਹੀਂ ਦਿੱਤੀ ਗਈ, ਜਿਹਦੇ ਵਿੱਚ ਅਨੁਸ਼ਾਸਨ ਕਮੇਟੀ ਉਹ ਸਾਰੇ ਬਣਾਏ ਗਏ ਸੀ।
ਨਹੀਂ, ਇਹ ਸਿਰਫ ਤੇ ਸਿਰਫ ਇਹ ਸਿਰਫ ਸਿਆਸੀ ਖੇਡਾਂ ਹੈਗੀਆਂ ਨੇ, ਇਹ ਕਿਸੇ ਇੱਕ ਪਰਸਨ ਨੂੰ ਬਦਨਾਮ ਕਰਨ ਦੇ ਲਈ।
ਜਿਹੜੀ ਆਪਸ ਵਿੱਚ ਨਹੀਂ ਗੱਲ ਹੈ।
ਜੇ ਉਹ ਝੁੰਦਾ ਕਮੇਟੀ ਬਣੀ ਹੈ ਜਾਂ ਕੋਰ ਕਮੇਟੀਆਂ ਬਣੀਆਂ, ਉਹ ਬੰਟੀ ਦੇ ਰੋਮਾਣਾ ਦੇ ਘਰ ਕੋਈ ਬਣੀਆਂ, ਉਹ ਪਾਰਟੀ ਦੀਆਂ ਕੋਰ ਕਮੇਟੀਆਂ ਜਦੋਂ ਮਰਜ਼ੀ ਜਾਣ, ਪਾਰਟੀ ਦਫ਼ਤਰ ਜਾਣ। ਜੇ ਬੰਟੀ ਜਿਹੜਾ ਹੈਗਾ ਉਹਨਾਂ ਦੀ ਫਾਈਲ ਅੱਗੇ ਨਹੀਂ ਤੋਰਦਾ ਤੇ ਉਹ ਸਿੱਧਾ ਵੀ ਸੁਖਬੀਰ ਸਿੰਘ ਬਾਦਲ ਕੋਲੇ ਜਾ ਸਕਦੇ ਆ, ਠੀਕ ਹੈ ਨਾ।
ਇੰਚਾਰਜ ਦਾ ਹੀ ਹੈ Charanjit Brar,
incharge Charanjit Singh ਜਿਹੜਾ ਹੈਗਾ ਇਹ ਆਪਣਾ ਬਰਾੜ ਆ, ਇਹ ਦਫ਼ਤਰ ਦਾ ਇੰਚਾਰਜ ਆ।
ਦਫ਼ਤਰ ਦਾ ਇੰਚਾਰਜ ਆ।
ਇਹ ਉਹ ਬੰਦਾ ਜਿਹੜਾ ਕਿਸੇ ਨਾਲ ਹੱਥ ਮਿਲਾ ਕੇ ਨਹੀਂ ਰਾਜੀ ਸੀ। ਇਹ ਉਹ ਬੰਦਾ ਜਿਹੜਾ ਵਰਕਰ ਕੋਈ ਫੋਨ ਕਰਦੇ ਸੀਗੇ ਤਾਂ ਉਹਨਾਂ ਦੀ ਜੇ ਕੋਈ ਟਾਈਮ ਮੰਗਦੇ ਸੀ ਪ੍ਰਧਾਨ ਜੀ ਤੋਂ, ਇਹ ਟਾਈਮ ਦਵਾ ਕੇ ਪਾਰਟੀ ਦਾ ਜਿੰਨਾ ਘਾਣ ਇਸ ਬੰਦੇ ਨੇ ਕੀਤਾ, ਜਿੰਨਾ ਨੁਕਸਾਨ ਇਸ ਬੰਦੇ ਨੇ ਕੀਤਾ, ਪਰ ਸੁਖਬੀਰ ਸਿੰਘ ਬਾਦਲ ਨੇ ਫਿਰ ਵੀ ਵੱਡਾ ਦਿਲ ਕਰਕੇ ਇਹਨੂੰ ਆਪਦੇ ਸੀਨੇ ਨਾਲ ਲਾਈ ਰੱਖਿਆ। ਅੱਜ ਇਹਨੇ ਪਹਿਲਾਂ ਮਨਪ੍ਰੀਤ ਬਾਦਲ ਦੀ ਪਿੱਠ 'ਚ ਛੁਰਾ ਖੋਭਿਆ, ਦੋਨਾਂ ਭਰਾਵਾਂ ਨੂੰ ਅੱਡੋ ਅੱਡ ਕਰਕੇ ਪਾਰਟੀਆਂ ਦੋ ਫਾੜ ਕੀਤੀਆਂ, ਔਰ ਅੱਜ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਜਿਹੜਾ ਹੈਗਾ ਉਹ ਵੀ ਵਿਰੋਧੀ ਪਾਰਟੀਆਂ ਦੀਆਂ ਉਂਗਲਾਂ ਦੇ ਵਿੱਚ ਆ ਕੇ ਮਾਰ ਰਿਹਾ। ਪਰ ਮੈਂ ਬਰਾੜ ਸਾਹਿਬ ਤੁਹਾਨੂੰ ਇੱਕ ਗੱਲ ਚੇਤੇ ਕਰਾ ਦਾਂ, ਤੁਸੀਂ ਜਿਹੜੀਆਂ ਗੱਲਾਂ ਕਰਦੇ ਸੀ ਨਾ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਮੇਰੇ ਕੋਲੇ ਬਹੁਤ ਕੁਝ ਪਿਆ ਮੈਂ ਕਰ ਦੂੰ, ਜੇ ਬੰਦੇ ਨੇ ਕਿਸੇ ਨੇ ਤੁਹਾਨੂੰ ਆਪਦੇ ਦਿਲ 'ਚ ਵਸਾਇਆ ਸੀ ਤੇ ਜੇ ਤੁਸੀਂ ਉਹ ਕਹਿੰਦੇ ਨਾ ਵੀ ਮੈਂ ਆਹ ਖਿਲਾਰੇ ਪਾ ਦੂੰ, ਉਹ ਕਰ ਦੂੰ, ਤੁਹਾਨੂੰ ਕਿਸੇ ਨੇ ਆਪਦੇ ਘਰ ਦਾ ਬੂਹਾ ਨਹੀਂ ਖੋਲ੍ਹਣਾ। ਇਹ ਮੇਰੀ ਗੱਲ ਅੱਜ ਯਾਦ ਰੱਖ ਲਿਓ ਜੀ।
ਉਹਨਾਂ ਦੇ ਜਿਹੜੇ Bunty Romana ਦੇ ਸਮਰਥਕ, ਉਹਨਾਂ ਦਾ ਸਟੈਂਡ ਕੀ ਹੈ ਉਹਨਾਂ ਪ੍ਰਤੀ?
NRI wing ਦਾ ਬਣਾਇਆ
ਹਾਂਜੀ,
Bunty Romana ਦੇ ਵਰਕਰਾਂ ਦਾ ਜਾਂ ਉਹਨਾਂ ਦੇ ਸਮਰਥਕਾਂ ਦਾ ਬੰਟੀ ਰੋਮਾਣੇ ਪ੍ਰਤੀ ਸਟੈਂਡ ਕੀ ਹੈ?
Bunty Romana ਜੀ ਸਾਡੇ ਉਹ ਆਗੂ ਆ ਜੋ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਨਾਮ, ਔਰ ਉਹ ਆਗੂ ਜਿਹੜਾ ਆਪਦੇ ਠੋਸ ਤੱਥਾਂ ਦੇ ਆਧਾਰ 'ਤੇ ਗੱਲ ਕਰਨ ਵਾਲਾ, ਉਹ ਇਨਸਾਨ ਜਿਹੜਾ ਹਰ ਇੱਕ ਵਰਕਰ ਦੀ ਬਾਂਹ ਫੜਨ ਵਾਲਾ, ਜਿਸ ਤਰੀਕੇ ਨਾਲ ਵਰਕਰ Bunty Romana ਜੀ ਨੂੰ ਪਿਆਰ ਕਰਦੇ ਨੇ ਔਰ Bunty Romana ਜੀ ਵੀ ਆਪਦੇ ਘਰ ਦਾ ਮੈਂਬਰ ਸਮਝ ਕੇ ਸਾਰੇ ਵਰਕਰਾਂ ਦੇ ਉੱਤੇ
ਜੀ।
ਭਰਾਵਾਂ ਆਪਦੇ ਭਰਾਵਾਂ ਨੂੰ ਵਰਤਦੇ ਆ,
ਜਿਹੜਾ ਹੈਗਾ ਭਰਾਵਾਂ ਵਾਂਗੂ, ਜਿਹੜਾ ਭਰਾਵਾਂ ਵਾਂਗੂ ਵਰਤਦੇ ਆ, ਔਰ ਪੂਰੇ ਹਲਕੇ ਦਾ ਵਰਕਰ ਅੱਜ ਚਟਾਨ ਵਾਂਗੂ Bunty Romana ਦੇ ਨਾਲ ਖੜਾ, ਬਿਲਕੁਲ ਖੜਾ ਰਹੂਗਾ।
ਨਾਲ ਹੀ ਖੜਾ।
ਔਰ Bunty Romana ਉਹ ਇਨਸਾਨ ਆ, ਅਕਾਲੀ ਦਲ ਖਤਮ ਹੋ ਗਿਆ ਸੀ ਫਰੀਦਕੋਟ ਦੇ ਅੰਦਰ, ਅਕਾਲੀ ਦਲ ਦਾ ਕੋਈ ਵੀ ਆਗੂ ਨਹੀਂ ਰਹਿ ਗਿਆ ਸੀ ਜਿਹਨੇ ਮੁੜ ਤੋਂ ਸੁਰਜੀਤ ਕੀਤਾ ਸ਼੍ਰੋਮਣੀ ਅਕਾਲੀ ਦਲ ਨੂੰ ਫਰੀਦਕੋਟ ਦੇ ਅੰਦਰ। ਔਰ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਦੇ ਵਿੱਚ ਅਕਾਲੀ ਦਲ ਦਾ ਝੰਡਾ ਵੀ ਜਿਹੜਾ ਹੈਗਾ ਜ਼ਰੂਰ ਚੜਾਇਆ ਜਾਊਗਾ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੀ, ਜੋ ਚਰਨਜੀਤ ਸਿੰਘ ਬਰਾੜ ਪਿਛਲੇ ਦਿਨਾਂ ਤੋਂ ਪਾਰਟੀ ਦੇ ਵਿੱਚ ਵੱਖ-ਵੱਖ ਕਿਸਮ ਤੇ ਬੋਲ ਰਿਹਾ, ਇਹਦਾ ਤੁਹਾਨੂੰ ਪਿਛੋਕੜ ਦੱਸਣਾ ਚਾਹੁੰਦਾ ਵੀ ਕੀ ਹੈ ਇਹ। ਪਹਿਲਾਂ ਤੇ ਮਨਪ੍ਰੀਤ ਸਿੰਘ ਬਾਦਲ ਜਦੋਂ ਫਾਈਨੈਂਸ ਮਿਨਿਸਟਰ ਸੀਗੇ, ਉਦੋਂ ਉਹਨਾਂ ਦਾ OSD ਹੁੰਦਾ ਸੀਗਾ। ਇਹਨੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਦੋ ਭਰਾਵਾਂ ਦੇ ਵਿੱਚ ਦਫਾੜ ਪਾਇਆ, ਪ੍ਰਕਾਸ਼ ਸਿੰਘ ਬਾਦਲ ਤੇ ਗੁਰਦਾਸ ਸਿੰਘ ਬਾਦਲ, ਜਿਹਨੂੰ ਇੱਕ ਰਾਮ ਲਛਮਣ ਦੀ ਜੋੜੀ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਉਸ ਪਰਿਵਾਰ ਨੂੰ ਇਹਨੇ ਖਤਮ ਕਰਕੇ ਇਸ ਬੰਦੇ ਨੇ ਦੋਵਾਂ ਭਰਾਵਾਂ ਦੇ ਵਿੱਚ ਦਫਾੜ ਪਾਇਆ। ਉਸ ਤੋਂ ਬਾਅਦ ਇਹਨੇ PPPP party ਬਣਾਈ। ਫਿਰ ਪਾਰਟੀ ਦੇ ਵਿੱਚੋਂ ਉਧਰੋਂ ਜਦੋਂ ਇਹਨੂੰ ਪਰਚਿਆਂ ਦਾ ਡਰ ਹੋ ਗਿਆ, ਆਪਣੇ ਜੋ ਇਹਨੇ ਘਪਲੇ ਕੀਤੇ ਸੀਗੇ, ਜਦੋਂ ਪਰਚਿਆਂ ਦਾ ਡਰ ਹੋਇਆ, ਉਸ ਤੋਂ ਬਾਅਦ ਇਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆ ਕੇ ਪੈਰੀ ਡਿੱਗ ਪਿਆ ਇਹ ਇਨਸਾਨ। ਠੀਕ ਆ, ਇਹਨੇ ਆਪਣੀ ਛਵੀ ਨੂੰ ਬਚਾਉਣ ਵਾਸਤੇ ਸਾਰੀ ਪਾਰਟੀ ਨੂੰ ਖਤਮ ਕਰਨ ਦੇ ਉੱਤੇ ਤੁਲਿਆ। ਉਸ ਤੋਂ ਬਾਅਦ ਇਸ ਇਨਸਾਨ ਨੇ ਕਦੇ ਵੀ ਪਾਰਟੀ ਦਾ ਕੋਈ ਭਲਾ ਨਹੀਂ ਕੀਤਾ ਗਾ। ਜਦੋਂ ਜਦੋਂ ਵੀ ਜਿੱਥੇ ਜਿੱਥੇ ਇਹਦੀ ਡਿਊਟੀ ਲਾਈ ਆ, ਇਹਨੇ ਖਤਮ ਕੀਤਾ। ਇਹਨੇ ਆਪਦੀ ਮਰਜ਼ੀ ਦੇ ਮੁਤਾਬਕ ਹਲਕਾ ਲਿਆ ਰਾਜਪੁਰਾ। ਰਾਜਪੁਰੇ ਦੇ ਵਿੱਚੋਂ 15,000 ਵੋਟ ਇਹਨੂੰ ਮਹਿਜ ਪਈ ਪਿਛਲੀ ਵਾਰ, ਤੇ ਇਸ ਵਾਰੀ ਘਟ ਕੇ ਉਹ 8000 ਤੇ ਆ ਗਈ। ਇਲਜ਼ਾਮ ਇਹ ਬੰਟੀ ਰਮਾਣੇ ਤੇ ਲਾ ਰਿਹਾ ਵੀ ਇਹ ਪੰਜਵੇਂ ਨੰਬਰ ਤੇ ਆ ਰਿਹਾ, ਚੌਥੇ ਨੰਬਰ ਤੇ ਆ ਰਿਹਾ। ਇੱਥੇ ਤਾਂ ਇੱਕ ਪੰਥਕ ਲਹਿਰ ਵਗ ਗਈ। ਅਸੀਂ ਉਸ ਚੀਜ਼ ਦਾ ਮੰਨ ਰਹੇ ਵੀ ਪੰਥਕ ਲਹਿਰ ਵਗਣ ਕਰਕੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਇਆ, ਪਰ ਇਹ ਤਾਂ ਸਾਨੂੰ ਦੱਸੇ ਵੀ ਉੱਥੇ ਕਿਹੜੀ ਪੰਥਕ ਲਹਿਰ ਸੀਗੀ ਜਿਹਦੇ ਕਰਕੇ ਉੱਥੇ ਇਹਦੀ ਵੋਟ ਘਟੀ ਆ। ਹੁਣ ਤਾਂ ਇਹ 2.5-3 ਸਾਲ ਤੋਂ ਉਹਨਾਂ ਦੇ ਲੋਕਾਂ ਦੇ ਵਿੱਚ ਵਿਚਰ ਵੀ ਰਿਹਾ ਸੀਗਾ, 1.5 ਸਾਲ ਪਹਿਲਾਂ ਵੀ ਚਲਾ ਗਿਆ ਸੀ ਉੱਥੇ।
ਕੀ ਮਨਸ਼ਾ ਹੈ ਕਿ ਇਹ ਦੂਜੀ ਪਾਰਟੀ ਵਿੱਚ ਜਾ ਕੇ ਕੋਈ ਨਾ ਕੋਈ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ?
ਇਹ ਦੇਖੋ ਜੀ, ਅੰਦਰ ਖਾਤੇ ਇਹਦੀ ਸੈਟਿੰਗ ਹੋ ਚੁੱਕੀ ਹੈ। ਇਹ ਕਿਸੇ ਟਾਈਮ ਵੀ ਗਿੱਦੜਬਾਹਾ ਸੀਟ ਦੇ ਉੱਤੋਂ ਚੋਣ ਲੜਨ ਦਾ ਐਲਾਨ ਕਰਵਾ ਸਕਦਾ। ਉੱਤੋਂ ਜਦੋਂ ਵੀ ਜਦੋਂ ਆਪਣੇ ਅੱਗੇ ਹੋਊਗਾ, ਐਲਾਨ ਹੋਊਗਾ, ਤੇ ਇਹਨੇ ਗਿੱਦੜਬਾਹਾ ਸੀਟ ਤੋਂ ਚੋਣ ਲੜਨੀ ਆ। ਅਸੀਂ ਤਾਂ ਇਹੀ ਗਿੱਦੜਬਾਹੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਜ਼ਹਿਰੀਲੇ ਸੱਪ ਤੋਂ ਬਚਿਓ। ਇਹਨੇ ਪਹਿਲਾਂ ਘਰਾਂ ਦੇ ਘਰ ਪਾੜੇ ਆ ਤੇ ਹੁਣ ਇਸ ਤੋਂ ਬਾਅਦ ਇਹਨੇ ਹੁਣ ਤੁਹਾਡੇ ਵਿੱਚ ਪਾੜ ਪਾਉਣਾ, ਫਿਰ ਉਹਨੇ ਆਮ ਆਦਮੀ ਪਾਰਟੀ 'ਚ ਪਾੜ ਪਾਉਣਾ। ਜਿਹੜੇ ਉੱਥੇ ਪਹਿਲਾਂ ਤੋਂ ਪੁਰਾਣੇ ਕੰਮ ਕਰ ਰਹੇ ਆ, ਸ਼ਰਮਾ ਜੀ ਕੰਮ ਕਰ ਰਹੇ ਆ ਗਿੱਦੜਬਾਹੇ ਤੋਂ, ਉਹਨਾਂ ਨੂੰ ਇਹਨੇ ਖਤਮ ਕਰਨ ਤੇ ਤੁਲਣਾ ਹੁਣ ਜੀ। ਇਹਦੀ ਮਨਸ਼ਾ ਇੱਕ ਹੀ ਆ।
ਪਿਛਲੇ 3-4 ਦਿਨਾਂ ਤੋਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਪਾਰਟੀ 'ਚ ਕੀਤੀਆਂ ਜਾ ਰਹੀਆਂ ਚਰਨਜੀਤ ਸਿੰਘ ਬਰਾੜ ਵੱਲੋਂ। ਮੈਂ ਚਰਨਜੀਤ ਸਿੰਘ ਬਰਾੜ ਨੂੰ ਦੱਸਣਾ ਚਾਹੁੰਦਾ, ਸਰਦਾਰ ਪਰਮਬੰਸ ਸਿੰਘ ਇੱਕ ਜ਼ਮੀਨੀ ਪੱਧਰ ਤੇ ਜੁੜਿਆ ਵਰਕਰ ਹੈ। ਕੀ ਪ੍ਰਧਾਨ ਦੇ ਨੇੜੇ ਹੋਣਾ ਕੋਈ ਗੁਨਾਹ? ਉਹਨੇ ਇੱਕ ਪਾਰਟੀ 'ਚ ਮਿਹਨਤ ਕਰਕੇ ਇਮਾਨਦਾਰੀ ਨਾਲ ਕੰਮ ਕੀਤਾ ਅਤੇ ਪ੍ਰਧਾਨ ਦੇ ਨੇੜੇ ਹੋਏ। ਮੇਰਾ ਲੀਡਰ ਅਵਤਾਰ ਸਿੰਘ ਬਰਾੜ ਰਿਹਾ, ਉਹ ਇੱਕ ਗੱਲ ਕਹਿੰਦਾ ਹੁੰਦਾ ਸੀ, ਜਦੋਂ ਕਿਸੇ ਲਕੀਰ ਨੂੰ ਛੋਟਾ ਕਰਨਾ ਹੋਵੇ, ਉਹਨੂੰ ਕੱਟਣ ਦੀ ਲੋੜ ਨਹੀਂ, ਉਹਦੇ ਬਰਾਬਰ ਇੱਕ ਵੱਡੀ ਲਕੀਰ ਖਿੱਚ ਦਿਓ। ਬੰਟੀ ਰੋਮਾਣੇ ਨੇ ਵੀ ਇੱਕ ਵੱਡੀ ਲਕੀਰ ਖਿੱਚੀ ਹੈ, ਪਾਰਟੀ 'ਚ ਕੰਮ ਵੱਧ ਕੀਤਾ। ਕੰਮ ਵੱਧ ਕਰਨ ਨਾਲ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਹੋ ਗਏ। ਦੂਜਿਆਂ ਨੂੰ ਇਹ ਗੱਲ ਪਸੰਦ ਨਹੀਂ ਆਈ ਜੋ ਉਹਨਾਂ ਤੇ ਇਲਜ਼ਾਮ ਲਾਏ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਕੋਈ ਭੀੜ ਪਈ ਹੈ, ਸਰਦਾਰ ਪਰਮਬੰਸ ਸਿੰਘ ਰੋਮਾਣੇ ਨੇ ਆਪਦੀ ਨੇਕ ਨੀਤੀ ਨਾਲ, ਇਮਾਨਦਾਰੀ ਨਾਲ ਤੇ ਬਹੁਤ ਜਜ਼ਬੇ ਨਾਲ ਉਸ ਲੜਾਈ ਦਾ ਟਾਕਰਾ ਕੀਤਾ, ਚਾਹੇ ਉਹ ਕਿਸੇ ਟੀਵੀ ਤੇ ਡਿਬੇਟ ਹੋਵੇ, ਪਾਰਟੀ ਦੀ ਕਿਤੇ ਲੋੜ ਪਈ ਹੋਵੇ, ਉੱਥੇ ਪਹੁੰਚੇ ਉਹਨਾਂ ਨੇ ਉਹਨਾਂ ਦੀ ਗੱਲ ਕੀਤੀ ਹੈ ਪਾਰਟੀ ਵਾਸਤੇ। ਜੇ ਅੱਜ ਵੀ ਉਹਨਾਂ ਨੇ ਜੇ ਆਪਦੇ ਹਲਕਿਆਂ ਦੀ ਗੱਲ ਕਰੀਏ ਤੇ ਇਮਾਨਦਾਰੀ ਨਾਲ ਜੇ ਸਾਰੇ ਪੰਜਾਬ ਦੇ ਵਿੱਚੋਂ ਮੈਂ ਕਹਿੰਦਾ ਪਰਮਬੰਸ ਬੰਟੀ ਰੋਮਾਣੇ ਨੂੰ ਵੱਧ ਵੋਟ ਪਈ ਹੈ। ਇਹ ਕਿਵੇਂ ਕਹਿ ਸਕਦੇ ਆ ਇਹ ਗੱਲ ਵੀ ਪਰਮਬੰਸ ਰੋਮਾਣੇ ਨੇ ਬੰਟੀ ਦਾ ਨੁਕਸਾਨ ਕੀਤਾ ਪਾਰਟੀ ਦਾ? ਕੀ ਸੋਚ ਸਕਦੇ ਹੋ ਤੁਸੀਂ ਇਸ ਬਾਰੇ? ਆਪਾਂ ਤਾਂ ਜਾਣਦੇ ਨਾ ਵੀ ਕਿਵੇਂ ਚਾਪਲੂਸੀ ਕੀਤੀ, ਕਿ ਕਿਵੇਂ ਮਿਹਨਤ ਕੀਤੀ ਹੈ। ਮੈਂ ਪਹਿਲਾਂ ਤੁਹਾਨੂੰ ਕਿਹਾ, ਉਹਨੇ ਮਿਹਨਤ ਕਰਕੇ, ਇਮਾਨਦਾਰੀ ਨਾਲ ਮਿਹਨਤ ਕਰਕੇ ਪਾਰਟੀ ਨਾਲ, ਪ੍ਰਧਾਨ ਨਾਲ ਆਪਦੀ ਠੀਕ ਕੀਤੀ ਹੈ। ਜਦੋਂ ਬੰਦਾ ਮਿਹਨਤ ਕਰਦਾ, ਪ੍ਰਧਾਨ ਦੀ ਨਿਗਾਹ 'ਚ ਆਉਂਦਾ, ਪ੍ਰਧਾਨ ਵੀ ਉਹਨੂੰ ਚੱਕਦਾ। ਉਹਨੂੰ ਐਸਆਈ ਦਾ ਪ੍ਰਧਾਨ ਵੀ ਲਾਇਆ ਗਿਆ, ਬਥੇਰੇ ਅਹੁਦੇ ਪਾਰਟੀ ਵਾਸਤੇ ਬੰਟੀ ਨੂੰ ਮਿਲੇ ਹੈ। ਬੰਟੀ ਨੇ ਉੱਥੇ ਇਮਾਨਦਾਰੀ ਨਾਲ ਕੰਮ ਵੀ ਕੀਤਾ। ਇਹ ਚਾਪਲੂਸੀ ਕਿਵੇਂ ਹੋ ਗਈ? ਪਰ ਪਾਰਟੀ ਫਿਰ ਵੀ ਦੂਜੇ ਨੰਬਰ ਤੇ ਫਰੀਦਕੋਟ ਤੋਂ ਆਈ ਹੈ। 10-12 ਸਾਲ ਪਹਿਲਾਂ ਦੀ ਗੱਲ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਜਿੰਨਾ ਨੁਕਸਾਨ ਇਸ ਵਿਧਾਇਕ ਨੇ ਕੀਤਾ, ਕੋਈ ਕਰ ਸਕਦਾ? ਦੋਵਾਂ ਭਰਾਵਾਂ 'ਚ ਪਾੜ ਪਾਉਣ ਵਾਲੇ ਕੌਣ ਸੀ? ਪਾਰਟੀ ਦਾ ਨੁਕਸਾਨ ਜੇ ਕੀਤਾ ਤੇ ਇਹਨਾਂ ਨੇ ਕੀਤਾ, ਬੰਟੀ ਰੋਮਾਣੇ ਨੇ ਕੀਤਾ ਗਾ। ਮਨਪ੍ਰੀਤ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਜੇ ਇਹਨਾਂ 'ਚ ਪਾੜ ਪਾਇਆ ਤੇ ਇਹਨਾਂ ਦੋ ਤਿੰਨ ਬੰਦਿਆਂ ਨੇ ਪਾਇਆ ਸੀ। ਜੇ ਉਹਦੀ ਅੱਜ ਜਾਂਚ ਕਰਾ ਲਈ ਜਾਵੇ ਤੇ ਕਈ ਕਾਰਨ ਨਿਕਲਣਗੇ ਵੀ ਕਿ ਕੌਣ ਸੀ ਇਹਨਾਂ ਦੇ ਮਗਰ ਜਿਨ੍ਹਾਂ ਨੇ ਪਾਰਟੀ ਨੂੰ ਹਿਲਾਉਣ ਦੀ ਕੋਸ਼ਿਸ਼ ਕੀਤੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।